ਜਿ ਕਰੋ ਭਾਜੀ ਜੀ ਸਾਡੀ ਸਰਕਾਰ ਇਹ ਜੀ ਸਰਕਾਰ ਤੋਂ ਇਹ ਪੰਜਾਬ ਸਰਕਾਰ ਦੇ ਹੁਕਮ ਦਾ ਮਾਈਨਰ ਤੌਰ ਤੇ ਰਹਿਣ ਜੋ ਵੀ ਹੈਗਾ ਉਹਨੂੰ ਸੁਖਾਵੇ ਤਰੀਕੇ ਨਾਲ ਅਸੀਂ ਉਹਨਾਂ ਨੂੰ ਇੱਕ ਸੁਖ ਰਹੀਏ ਇਹ ਕਿਸੇ ਵੀ ਸੰਦੇਹ ਉਹਨਾਂ ਨੂੰ ਕ੍ਰਾਈਮ ਤੋਂ ਆਪਣੀ ਸਾਰੀ ਸਟੇਟਿਕ ਦੱਸ ਦੋ ਤੁਸੀਂ ਅਧਿਕਾਰ ਦੇ ਸੇਟ ਅਫਸਰ ਤੋਂ ਮੈਂ ਬਟਾੜਾ ਕਾਰਜਕਾਰਨ ਰੋਜ਼ ਪੁੱਛਦਾ ਸਾਭੀ ਚੈਲੰਜ ਜੁ ਕਿਹੜਾ ਬ੍ਰਾਂਡ ਦਾ ਤੇ ਹੋ ਸਾਰਾ ਸਿਸਟਮ ਦਿਖਾਗਾ ਪੋਸਟ ਨੂੰ ਵੀ ਸੇਕਸਟ੍ਰਾਈਨਗ ਦੇ। ਸਰ ਜੀ ਸਾਡੀ ਪੁਲਿਸ ਆ ਪ੍ਰੋਫੈਸ਼ਨਲ ਆ ਅਸੀਂ ਵਧੀਆ ਤਰੀਕੇ ਨਾਲ ਉਹਨਾਂ ਦੇ ਨਾਲ ਤਾਲਮੇਲ ਟੀਮ ਵਰਕ ਕਰਕੇ ਉਹਨਾਂ ਨੂੰ ਕਾਬੂ ਕਰਦੇ ਜਦੋਂ ਵੀ ਹੈਵੀਆਂ ਨੇ। ਸਰ ਪੰਜਾਬ ਪੁਲਿਸ ਲਈ ਕੋਈ ਪ੍ਰਗਤੀ ਕੋਈ ਸ਼ੱਕ ਨਹੀਂ ਅੰਮ੍ਰਿਤ ਸਾਹਿਬ ਐਮਐਲਏ ਨੇ ਬਕਰਦੇ ਗੁਤਾ ਉਸਤੇ ਇਹ ਤਾਂ ਕਹਿ ਰਹੇ ਨੇ ਕਿ ਬਹੁਤ ਵੱਡਾ ਚੈਲੰਜ ਹੈ ਪੁਲਿਸ ਕੀ ਨਸ਼ੇ ਨੂੰ ਕੰਟੀ ਨੇ ਕਰ ਪਾਰੀ ਸਰ کیا ਕੋਈ ਨਵੀਂ ਰਣਨੀਤੀਆਂ ਸਿਆਸੀ ਮੁੱਖ ਮੰਤਰੀ ਸਾਹਿਬ ਆਉਂਦੇ ਆ ਉਹ ਵੀ ਕਹਿੰਦੇ ਵੀ ਪੰਜਾਬ ਨਸ਼ੇ ਤੋਂ ਡੁੱਬ ਰਿਹਾ ਹੈ ਕੋਈ ਬੰਦੇ ਕੋਈ ਪਾਲਿਸੀ ਕੋਈ ਨਵੀਂ ਕੋਈ ਸਰਦ ਦੇਖੋ ਜੀ ਸਰਦ ਦੇਖੋ ਜੀ ਸਰਦ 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 ਫਰੈਂਡ ਸਰ ਫਰੈਂਡ ਸਰ ਸਰਦ ਦੇਖੋ ਸਾਥ ਫਰੇਗੜੀ ਸਰਦ ਸਰ ਪੰਜਾਬ ਸਰਕਾਰ ਦੇ ਹੋਗਾਂ ਮਤਾਪਕ ਸਾਨੂੰ ਇਥੋਂ ਦੀ ਗੁਰੂ ਕੀ ਨਗਰੀ ਦੀ ਸੇਵਾ ਮਿਲੀ ਆ ਤੇ ਵੀਲ ਇਨਸ਼ੋਰ ਕਿ ਜਿਹੜੇ ਇਥੋਂ ਦੀ ਜਨਤਾ ਦੇ ਲਈ ਅਸੀਂ ਵਧੀਆ ਪ੍ਰੋਫੈਸ਼ਨਲ ਤਰੀਕੇ ਨਾਲ ਵਚਨਬੱਧ ਹੋ ਕੇ ਉਹਨਾਂ ਦੀ ਉਹਨਾਂ ਲੋਕਾਂ ਦਾ ਜਿਹੜਾ ਰਹਿਣ ਸਹਿਣ ਆ ਤੇ ਉਹਨਾਂ ਦਾ ਜਿਹੜਾ ਰਾਤ ਨੂੰ ਜਾਂ ਦਿਨ ਦਾ ਜਿਹੜਾ ਉਹਨਾਂ ਦਾ ਹੈਗਾ ਤੋਰਾ ਫੇਰਾ ਜੋ ਵੀ ਹੈਗਾ ਉਹਨੂੰ ਸੁਖਾਵੇਂ ਤਰੀਕੇ ਨਾਲ ਅਸੀਂ ਉਹਨਾਂ ਨੂੰ ਇੱਕ ਸੁੱਖ ਦਈਏ ਤੇ ਕਿਸੇ ਕਿਸਮ ਦੇ ਉਹਨਾਂ ਨੂੰ ਕ੍ਰਾਈਮ ਤੋਂ ਬਾਕੀ ਨਸ਼ਿਆਂ ਤੋਂ ਹਰ ਤਰੀਕੇ ਤੋਂ ਉਹਨਾਂ ਨੂੰ ਅਸੀਂ ਰਾਹ ਦੇਣ ਦੀ ਕੋਸ਼ਿਸ਼ ਕਰਾਂਗੇ ਸਰ ਇਸ ਤੋਂ ਪਹਿਲਾਂ ਮਸਲਾ ਆਜੀ ਦੀ ਪੋਸਟ ਲਈ ਕੀ ਦੀ ਨਹੀਂ ਮੇਰੀ ਤਰਨ ਤਰ ਨਹੀਂ ਆ ਤੇ ਇਹ ਤਾਂ ਸਾਰਾ ਆਪਣੇ ਸਾਹ ਦੇ ਸਟੇਟਲ ਦੱਸ ਦੋ ਤੁਸੀਂ ਬਤਾਲਾ ਬਟਾਲੇ ਬੋਸਟਰ ਰਿਆਂ ਅੱਜ ਤੋਂ 25-30 ਸਾਲ ਪਹਿਲਾਂ ਉਸ ਤੋਂ ਪਹਿਲਾਂ ਤਰਨਤਨ ਅਸੀਂ 90s ਦੇ ਵਿੱਚ ਰਹੇ ਹਾਂ ਜਦੋਂ ਐਕਸਟ੍ਰੀਮ ਟੈਰੋਰੀਜ਼ਮ ਹੁੰਦਾ ਸੀਗਾ ਫਿਰ ਥੋੜੇ ਸਮੇ ਲਈ ਮੈਂ ਬਾਕੀ ਦਾ ਜਿਹੜਾ ਸਮਾਂ ਹੈਗਾ ਮੇਰਾ ਪਟਿਆਲਾ ਸਾਈਡ ਪਟਿਆਲਾ ਡਿਵੀਜ਼ਨ ਤੇ ਉਸ ਸਾਈਡ ਦਾ ਹੈਗਾ ਸੀਗਾ ਇਸ ਤੋਂ ਇਸ ਤੋਂ ਇਮੀਡੀਏਟ ਪਹਿਲਾਂ ਮੈਂ ਡੇਢ ਸਾਲ ਬਤੌਰ ਡੀਏਜੀ ਫਰੋਜ਼ਪੁਰ ਰਿਹਾ ਜਿਹਦੇ ਚ ਕਰੀਬ 350 ਕਿਲੋਮੀਟਰ ਜਿਹੜਾ ਪੰਜਾਬ ਦਾ ਇੰਟਰਨੈਸ਼ਨਲ ਬਾਰਡਰ ਪੈਂਦਾਗਾ ਤਰਨਤਾਰਨ ਫਰੋਜ਼ਪੁਰ ਤੇ ਫਾਜ਼ਿਲਕਾ ਕਾਫੀ ਚੈਲਿੰਜਿੰਗ ਉੱਥੇ ਜਿਹੜਾ ਡਰੱਗਸ ਦਾ ਤੇ ਹੋਰ ਸਾਰਾ ਸਿਸਟਮ ਰਿਹਾਗਾ ਉਸ ਤੋਂ ਪਹਿਲਾਂ ਮੈਂ ਬਤੌਰ ਐਸਐਸਪੀ ਤਰਨਤਾਰਨ 'ਚ ਹਾਂ ਤਰਨਤਾਰਨ ਤੋਂ ਬਾਅਦ ਫਰੋਜ਼ਪੁਰ ਗਿਆ ਸੀ ਤੇ ਹੁਣ ਫਰੋਜ਼ਪੁਰ ਤੋਂ ਬਾਅਦ ਮੇਰੀ ਜਿਹੜੀ ਇੱਥੇ ਇਹ ਜਿਹੜੀ ਪੋਸਟਿੰਗ ਹੋਈ ਹੈ ਸਾਡੀ ਆਪਣੀ ਪੋਸਟਿੰਗ ਫਰੋਜ਼ਪੁਰ ਵੀ ਆਈ ਤੇ ਤੁਸੀਂ ਅਮਰ ਸਰ ਜੀ ਹਾਂ ਜੀ ਡੀਏਜੀ ਫਰੋਜ਼ਪੁਰ ਤੋਂ ਬਾ ਤੇ ਨਸ਼ੇ ਫਰੋਦੀਆਂ ਤੇ ਨੁਕਾ ਭੁਆਨੇ ਨਹੀਂ ਸੁਨੇਹਾਂ ਬਸ ਇੱਕ ਸਟੈਂਡਰਡ ਸਾਡੇ ਜਿਹੜੇ ਸਾਡੀ ਪੁਲਿਸ ਆ ਉਹ ਪ੍ਰੋਫੈਸ਼ਨਲ ਆ ਅਸੀਂ ਵਧੀਆ ਤਰੀਕੇ ਨਾਲ ਉਹਨਾਂ ਦੇ ਨਾਲ ਤਾਲਮੇਲ ਟੀਮ ਵਰਕ ਕਰਕੇ ਉਹਨਾਂ ਨੂੰ ਗਾਈਡ ਕਰਕੇ ਤੇ ਅਸੀਂ ਕੋਸ਼ਿਸ਼ ਕਰਾਂਗੇ ਹਰ ਚੀਜ਼ ਨੂੰ ਵਿਦ ਗੋਡਸ ਗ੍ਰੇਸ ਵਧੀਆ ਤਰੀਕੇ ਨਾਲ ਅਸੀਂ ਉਹਨਾਂ ਦੇ ਹੱਥ ਪਾਉਣ ਦੀ ਕੋਸ਼ਿਸ਼ ਕਰਾਂਗੇ ਦੇ ਨਾਲ ਦਾ ਸੋ ਇਟ ਟਫ ਯੂ ਕੋਈ ਇਦਾਂ ਦੀ ਗੱਲ ਨਹੀਂ ਅਸੀਂ ਕਰੀਬ 37 ਸਾਲ ਅਸੀਂ ਇਸੇ profession 'ਚ ਰਹਿ ਗਏ ਆ ਸਾਨੂੰ ਸਾਰਾ ਹੀ ਇੱਥੋਂ ਦਾ ਸੈਂਸ 90s ਤੋਂ ਇੱਥੇ ਪੋਸਟਡ ਵੀ ਰਹੇ ਆ ਸਾਰੀ ਇਹਨਾਂ ਦਾ ਸਾਰਾ ਹਿਸਾਬ-ਕਿਤਾਬ ਹੈਗਾ ਅਸੀਂ ਉਹੀ ਹੋਪ ਵਿਦ ਗੋਡਸ ਗ੍ਰੇਸ ਅਸੀਂ ਵਧੀਆ ਵੈਸਟ ਪਰਫਾਰਮ ਕਰਾਂਗੇ ਤੇ ਸਾਰੀਆਂ ਤਰੀਕਾਂ ਨੂੰ ਭਾਵੇਂ ਚੈਲੰਜ ਹੈਗਾ ਕੋਈ ਸ਼ੱਕ ਨਹੀਂ ਹੈ ਪਰ ਇਦਾਂ ਦੀ ਵੀ ਗੱਲ ਨਹੀਂ ਸਾਡੀ ਜਿਹੜੀ professionlism ਆ ਜਿਹੜੀ ਬਹੁਤ ਸਟਰੋਂਗ ਹੈਗੀ ਆ ਉਹ ਪ੍ਰੋਫੈਸ਼ਨਲਿਜ਼ਮ ਤੋਂ ਕੰਮ ਤੋਂ ਪੁਲਿਸ ਤੋਂ ਲੈ ਕੇ ਪ੍ਰੀਵੈਂਸ਼ਨ ਤੋਂ ਅਸੀਂ ਪ੍ਰੇਫਰੇਬਲੀ ਪ੍ਰੀਵੈਂਸ਼ਨ ਨੂੰ ਰੈਫਰ ਕਰਾਂਗੇ ਉਹ ਦੇ ਅਸੀਂ ਹਰ ਤਰੀਕੇ ਨਾਲ ਜਿਹੜਾ ਕ੍ਰਾਈਮ ਕੰਟਰੋਲ ਕਰਾਂਗੇ ਬਿਜ਼ਨਸਮੈਨ ਨੂੰ ਇੱਕ ਸਰਕਾਰ ਨੇ ਆਰਡਰ ਕੀਤਾ ਉਸ ਤੋਂ ਸੀਐਲ ਸਾਹਿਬ ਮੇਜਰ ਡੀਪੀ ਜਨਾਬ ਨੇ 11 ਤੋਂ ਇੱਕ ਤੁਸੀਂ ਆਬਵੀਅਸ ਮੀਟਿੰਗ ਹੈ ਨਾ ਸੀਬੀ ਸਾਹਿਬ ਨੇ ਜਿੰਨੇ ਐਸਐਸਪੀ ਸਾਹਿਬ ਨੇ ਤੁਹਾਨੂੰ ਲੱਗਦਾ ਇਸ ਦੀ ਜ਼ਰੂਰਤ ਅਗੀ ਸੀ ਇਸ ਤੋਂ ਬਿਨਾਂ ਲੱਗਦਾ ਸੀ ਕਿ ਲੋਕਾਂ ਦੇ ਲਈ ਸੀ ਚਾਲੂ ਕਰ ਪਾਉਂਦੇ ਅਫਸਰ ਜਾਂ ਕੀ ਕਰ ਇਦਾਂ ਦੇ ਕੋਈ ਗੱਲ ਨਹੀਂ ਸੀ ਉਹਨਾਂ ਨੇ ਇੱਕ ਤਰ੍ਹਾਂ ਦਾ ਪਬਲਿਕ ਦੀ ਸਹੂਲਤ ਲਈ ਇੱਕ ਪਬਲਿਕ ਦੀ ਸਹੂਲਤ ਲਈ ਇਹ ਮੰਡੀਟਰੀ ਕਰਤਾ ਵੀ 9 ਤੋਂ 11 ਪ੍ਰੇਫਰੇਬਲੀ ਇੱਥੇ ਜ਼ਰੂਰ ਬੈਠੋ ਤਾਂ ਕਿ ਪਬਲਿਕ ਨੂੰ ਉਸ ਟਾਈਮ ਦਾ ਜ਼ਰੂਰ ਉਸ ਸਮਾਂ ਮਿਲ ਜਾਵੇ ਨਹੀਂ ਆਫੀਸਰਜ਼ ਨੂੰ ਕਈ ਵਾਰੀ ਕਿਤੇ ਇੱਧਰ ਡਿਊਟੀ ਉੱਧਰ ਡਿਊਟੀ ਪਬਲਿਕ ਆ ਜਾਂਦੀ ਆ ਪਬਲਿਕ ਨੂੰ ਵਾਪਸ ਜਾਣਾ ਪੈਂਦਾ ਪਬਲਿਕ ਦੀ ਕਨਵੀਨੀਅੰਸ ਲਈ ਕੀਤਾ ਆਦਰਵਾਇਜ਼ ਮੈਜੋਰਟੀ ਜਦੋਂ ਕੋਈ ਫੀਲਡ ਵਰਕ ਨਹੀਂ ਹੁੰਦਾ ਤੇ ਸਾਡੇ ਆਫੀਸਰਜ਼ ਆ ਉਹ ਦਫ਼ਤਰ ਹੀ ਹੁੰਦੇ ਨੇ ਤੇ ਹਰ ਪਬਲਿਕ ਡੀਲਿੰਗ ਨੂੰ ਟੈਂਡ ਕੀਤਾ ਜਾਂਦਾ ਰਹਗਾ ਤੇ ਇੱਥੇ ਵੀ ਵੀ ਵਿਲ ਇਨਸ਼ੋਰ ਨਾਟ 9 ਤੋਂ 12 9 ਤੋਂ 11 ਤੋਂ ਇੱਕ ਨਹੀਂ ਹੋਵੇਗਾ ਪ੍ਰੇਫਰੇਬਲੀ ਜਦੋਂ ਵੀ ਹੋਵਾਂਗੇ ਪਬਲਿਕ ਇਜ਼ ਆਲਵੇਜ਼ ਵੈਲਕਮ ਕਿਉਂਕਿ ਅਸੀਂ ਪਬਲਿਕ ਨਹੀਂ ਆ ਪਬਲਿਕ ਸਾਡੇ ਲਈ ਆ ਸਾਡੇ ਸਾਡੇ ਦੇ ਪਬਲਿਕ ਦੇ ਚ ਪਾੜਾ ਨਹੀਂ ਪੈ ਸਕਦਾ ਪਬਲਿਕ ਦਾ ਉਹ ਪਾੜਾ ਘਟਾਉਣ ਦੇ ਲਈ ਜਿਹੜਾ ਸਰਕਾਰ ਨੇ ਆਰਡਰ ਕੀਤੇ ਨੇ ਵੀ ਪਬਲਿਕ ਦੀ ਦੁੱਖਤ ਗਲੀਬ ਨੂੰ ਸੁਣਿਆ ਜਾਵੇ ਉਸ ਤਰੀਕੇ ਨੂੰ ਪ੍ਰੋਪਰਲੀ ਐਡਰੈਸ ਕੀਤਾ ਜਾ ਰਿਹਾ ਹੈ ਇਸ ਤਰੀਕੇ ਨਾਲ ਲੋਕਲ ਐਕਸਟਰੈਕਸ਼ਨ ਦੇ ਬੜੇ ਮਾਮਲੇ ਵੱਧ ਗਏ ਨੇ ਜਸਟ ਐਕਸਟਰੈਕਸ਼ਨ ਜਿਹੜੀ ਬਾਹਰ ਹੋਉਂਦੀ ਹੈ ਲੋਕਲ ਲੈਵਲ ਤੇ ਵੀ ਸਰ ਮਤਲਬ 5-5 ਲੱਖ ਵੀ ਵੀ ਹਜ਼ਾਰ ਤੱਕ ਦੇ ਐਕਸਟਰੈਕਸ਼ਨ ਦੇ ਮਾਮਲੇ ਸਾਹਮਣੇ ਆਣੇ ਬੀਤੀ ਰਾਤ ਵੀ ਕੁ ਮਾਮਲਾ ਸਾਹਮਣੇ ਆਇਆ ਉਹ ਬੀਤੀ ਰਾਤ ਵਾਲਾ ਜਿਹੜਾ ਹੈਗਾ ਉਸ ਨੀਅਰਲੀ ਬੂਈ ਹੈਵਡੈਂਟਿਫਾਈਡ ਦਾ ਪਰਸਨ ਉਹ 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 ਵੀ ਲਗਭਗ ਟ੍ਰੇਸ ਹੋ ਜਾਏਗਾ ਇਹ ਸਾਰਿਆਂ ਤਰ੍ਹਾਂ ਦੇ ਹੈਗੇ ਨੇ ਕੁਝ ਵੱਡੇ ਬੰਦਿਆਂ ਦੇ ਨਾਮ ਲੈ ਕੇ ਲੋਕੋ ਇਥੋਂ ਦੇ ਐਕਸਟਰਨਸਟ ਨੇ ਉਹਦਾਂ ਗੱਲਾਂ ਗੁਣਾ ਕਰ ਲੈਂਦੇ ਨੇ ਬਟ ਕੋਈ ਇਦਾਂ ਦੀ ਗੱਲ ਨਹੀਂ ਵੀ ਵਿਲ ਬੀ ਹੈਵੀ ਔਨ ਦਮ ਸਰ ਪੰਜਾਬ ਪੁਲਿਸ ਦਾ ਹੀ ਉਸ ਕਾਰਨ ਜਿਹੜੀ ਤੇ ਕੋਈ ਛਟਨੀ ਮਿਲਟੈਂਸੀ ਪੰਜਾਬ ਪੁਲਿਸ ਨੇ ਖਤਮ ਕਰ ਦਿੱਤੀ ਨਸ਼ਾ ਬਹੁਤ ਵੱਡੀ ਸਮੱਸਿਆ ਬਣ ਗਿਆ ਹੈ ਬਾਰੀ ਸਰ ਕੀ ਇਦਾਂ ਲਈ ਕੋਈ ਨਵੀਂ ਰਣਨੀਤੀਆਂ ਜਰਸੀਆਂ ਸਾਹਿਬ ਦੀ ਮੁੱਖ ਪ੍ਰਧਾਨ ਮੰਤਰੀ ਸਾਹਿਬ ਆਂਦੇ ਉਹ ਵੀ ਕਹਿੰਦੇ ਵੀ ਪੰਜਾਬ ਨਸ਼ੇ ਚ ਡੁੱਬ ਰਿਹਾ ਕੋਈ ਪੰਜਾਬ ਕੋਈ ਪਾਲਿਸੀ ਕੋਈ ਨਵੀਂ ਕੋਈ ਡਾਕਟ ਕੀਤੀ ਜਾ ਰਹੀ ਕੋਈ ਇਦਾਂ ਦੀ ਗੱਲ ਨਹੀਂ ਹੈ ਪਿਛਲੇ ਕਰੀਬ 1 ਸਾਲ ਤੋਂ ਪੰਜਾਬ ਪੁਲਿਸ ਸਾਡੇ ਡੀਜੀਪੀ ਸ਼੍ਰੀ ਗੌਰਵ ਜაძਵੀ ਜੀ ਰਹਿਨਮਾਈ ਹੇਠ ਬਹੁਤ ਸਚਜੇ ਤੇ ਸਿਸਟਮੈਟਿਕ ਢੰਗ ਨਾਲ ਨਸ਼ਿਆਂ ਤੇ ਜਿਹੜਾ ਕਾਬੂ ਪਾਇਆ ਗਿਆ ਕੰਪੈਰੀਟਿਵਲੀ ਬਹੁਤ ਆ ਪਰ ਜਿਹੜੀ ਕੁਝ ਲੋਕਾਂ ਦਾ ਇੱਕ ਫਾਈਨੈਂਸ਼ੀਅਲ ਨੇ ਬਣ ਜਾਂਦਾ ਉਏ ਇਹ ਕਨਸੀਕੁਐਂਸ ਨਹੀਂ ਦੇਖਦੇ ਵੀ ਉਹ ਨਸ਼ਿਆਂ ਨੂੰ ਲੈ ਕੇ ਜਿਹੜਾ ਫਾਈਨੈਂਸ਼ੀਅਲ ਇਦਾਂ ਦੇ ਕਰਦੇ ਨੇ ਕ੍ਰਾਈਮਨਲ ਥੋੜੇ-ਮੋٹے ਬੰਦੇ ਜਿਹੜੇ ਹੁੰਦੇ ਨੇ ਇਹ ਕੋਈ ਨਾ ਕੋਈ ਸਮਗਲਿੰਗ ਆ ਜਿਹੜੀ ਕਰਾਸ ਦੀ ਬਾਰਡਰ ਪਹਿਲਾਂ ਹੀ ਚੱਲੀ ਆਉਂਦੀ ਰਹੀ ਆ ਪਹਿਲਾਂ ਕਿਤੇ 골ਡ ਸਮਗਲ ਹੁੰਦਾ ਸੀ ਟੈਰੋਰੀਜ਼ਮ ਵੇਲੇ ਉਹ ਵੈਪਨਸ ਆ ਗਏ ਕੋਈ ਆਪੀ ਆ ਗਏ ਉਸ ਤੋਂ ਪਹਿਲਾਂ ਰੇਸ਼ਮ ਸਮਗਲ ਹੁੰਦਾ ਸੀ ਅੱਜ ਕੱਲ ਇਹ ਨਸ਼ਿਆਂ ਦਾ ਟੈਂਡਲ ਚੱਲ ਗਿਆ ਸਾਡਾ ਗਵਾਂਡੀ ਮੁਲਕ ਹੈਗਾ ਡੈਫੀਨਿਟਲੀ ਇਟ ਇਜ਼ ਅ 빅 ਚੈਲੰਜ ਕਿਉਂਕਿ ਉੱਥੋਂ ਉਹ ਸਪਲਾਈ ਦੇ ਕੇ ਉਹ ਸਾਡੇ ਪੰਜਾਬ ਦੇ ਜਵਾਨੀ ਨੂੰ ਪੰਜਾਬ ਦੇ ਲੋਕਾਂ ਨੂੰ ਨਸ਼ਿਆਂ ਸੇ ਗ੍ਰਸਤ ਕਰਕੇ ਡੈਫੀਨਿਟਲੀ ਹੋਰ ਕਿਸੇ ਤਰੀਕੇ ਜੋਗਾ ਕਰਨ ਲਈ ਉਹ ਕਾਬਿਲ ਨਹੀਂ ਹੈਗਾ ਉਹ ਇਸ ਤਰੀਕੇ ਨਾਲ ਉਹਦੀ ਕੋਸ਼ਿਸ਼ ਹੈਗੀ ਪਰ ਪੰਜਾਬ ਪੁਲਿਸ ਇਜ਼ ਵੈਰੀ ਕੰਪੀਟੈਂਟ ਪਿਛਲੇ ਸਾਲ ਦੇ ਦੌਰਾਨ ਇਹ ਨੋਟ ਆਊਟ ਇੱਕਾ ਦੋਕਾ ਉਹਨਾਂ ਨੇ ਕੀ ਮਹਿਸੂਸ ਕੀਤਾ ਉਹਨਾਂ ਦੀ ਕੋਈ ਪਰਸਨਲ ਹੋਣੀ ਹੈ ਇਦਾਂ ਦੀ ਗੱਲ ਪਰ ਅਦਰਵਾਈਜ਼ ਓਵਰ ਆਲ ਜਿਹੜਾ ਪੰਜਾਬ ਦਾ ਨਸ਼ਿਆਂ ਦਾ ਪ੍ਰਭਾਵ ਆ ਪਿਛਲੇ ਐਟ ਲੀਸਟ 8-9-10 ਮਹੀਨਿਆਂ ਤੋਂ ਸਾਡੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਪਾਉ ਬਹੁਤ ਚੰਗੇ ਤਰੀਕੇ ਨਾਲ ਉਹਦੇ ਕਾਬੂ ਪਾਇਆ ਗਿਆ ਨਸ਼ਿਆਂ ਦੀ ਲਾਥ ਜਿਹੜੀ ਲੱਗ ਜਾਂਦੀ ਆ ਉਹ ਕਈ ਉਹਦੇ ਇੰਪੈਕਟਸ ਹੁੰਦੇ ਨੇ ਕੋਈ ਸੋਸ਼ਲ ਇੰਪੈਕਟ ਹੁੰਦਾ ਹੋਰ ਹੁੰਦਾ ਉਹਨੂੰ ਸੋਸ਼ੀਅਲੀ ਵੀ ਹੋਰ ਵੀ ਸਾਰਾ ਇਹ ਪੁਲਿਸ ਕਰ ਹੀ ਰਹੀ ਹੈ ਨਾਲ ਜਿੰਨਾ ਜਲ ਸਮਾਜਿਕ ਚੇਤਨਤਾ ਹੋ ਜੇ ਸਮਾਜ ਵੀ ਸਾਨੂੰ ਸਪੋਰਟ ਕਰਨ ਲੱਗ ਜੇ ਤੇ ਡੈਫੀਨਿਟਲੀ ਇਟ ਵਿਲ ਬੀ ਇਟ ਵਿਲ ਰਿਕਵਰਡ ਆ ਸਾਡੀ ਪ੍ਰਾਇੋਰਟੀ ਤਾਂ ਬੇਸਿਕ ਨਾਰਮਲ ਪੁਲਿਸ ਵਰਕਿੰਗ ਹੈਗੀ ਆ ਪ੍ਰੋਫੈਸ਼ਨਲੀ ਅਸੀਂ ਪੁਲਿਸ ਵਰਕਿੰਗ ਸ਼ੋਅ ਕਰਾਂਗੇ ਪ੍ਰੀਵੈਂਸ਼ਨ ਐਂਡ ਡਿਟੈਕਸ਼ਨ ਕ੍ਰਾਈਮ ਸਾਡੀ ਜਿਹੜੀ ਹੈ ਬੇਸਿਕ ਜੌਬ ਹੁੰਦੀ ਆ ਅਸੀਂ ਉਹਨੂੰ ਫੋਕਸ ਕਰਾਂਗੇ ਤੇ ਉਹਦੇ ਵਿੱਚ ਹੀ ਸਾਡਾ ਸਾਰਾ ਕੁਝ ਆ ਗਿਆ ਸਰ ਜੀ ਨੈਸ਼ਨਲ ਪੇਪਰ ਚ ਛਪਿਆ ਦੀ ਵੀ ਰੇੜੀਆਂ ਦੇ ਉੱਤੇ ਬਾਹਰ ਨਾ ਗੱਡੀਆਂ ਲਗਾ ਕੇ ਉਦਿਸ਼ਰਾਧ ਸਰਵ ਕੀਤੀ ਜਾਂਦੀ ਜਿਸ ਨਾਲ ਲੋਕਾਂ ਨੂੰ ਬਹੁਤ ਪ੍ਰੋਬਲਮ ਆਦੀ ਜੀ ਕੁਝ ਏਰੀਆ ਜਿਹਾ ਹੈ ਕਿਹਾ ਸਰ ਉਹਨੂੰ ਲੈ ਕੇ ਤੁਸੀਂ ਕੋਈ ਇਨਸਟਰਕਸ਼ਨ ਪਾਸਵਰਡ ਇਹਦੇ ਨਾਲ ਜਿਹੜਾ ਮੇਰਾ ਸਵਾਲ ਹੈ ਉਹ ਤਾਂ ਪਹਿਲਾਂ ਵੀ ਬਹੁਤ ਵਾਰ ਰਿਸਰਚ ਹੋ ਚੁੱਕਿਆ ਨੇ ਲੇਕਿਨ ਕਈ ਵਾਰ ਤਾਂ ਪੁਲਿਸ ਦੇ ਆਈ ਆਈ ਹੈਵ ਜਸਟ ਜੁਆਇਨ ਮੈ ਲੁਕਿੰਗ ਇਨ ਟੂ ਦੇਖ ਕੇ ਜਿਹੜਾ ਵੀ ਕੋਈ ਜੋ ਵੀ ਕੋਈ ਗੈਰਕਾਨੂੰਨੀ ਕੰਮ ਹੋਵੇਗਾ ਵੀ ਵੌਂਟ ਸਫਰ ਐਨੀਬਾਡੀ ਸਰ ਰਾਤਲੇ ਕੇਸ ਦੇ ਵਿੱਚ ਕੀ ਡੈਟਿਫ ਉਹ ਆਲਮੋਸਟ ਬੰਦਾ ਵੀ ਡੈਂਟੀਫਾਈ ਹੋ ਗਿਆ ਸੂਨਰ অর ਲੇਟਰ ਵੀ ਬੀ ਬਲੀਏਬਲ ਟੂ ਕੈਚ ਠੀਕ ਹੈ ਸਰ ਠੀਕ ਹੈ ਜੀ ਥੈਂਕ ਯੂ ਸਰ ਇੱਕ ਮਿੰਟ ਇੱਕ ਫੋਟੋ ਬਣਾ ਲਓ ਜੀ ਮੈਂ ਕਰਾ ਲੈਂਦਾ